ਦਿੱਲੀ ਚੋਣਾਂ ਨੂੰ ਹੁਣ ਬਸ ਕੁਝ ਹੀ ਦਿਨ ਬਾਕੀ ਰਹਿ ਗਏ ਨੇ। ਸਿਆਸੀ ਦਿੱਗਜਾਂ ਵੱਲੋਂ ਚੋਣ ਪ੍ਰਚਾਰ 'ਚ ਪੂਰੀ ਤਾਕਤ ਲਾਈ ਜਾ ਰਹੀ ਹੈ। ਇਸ ਸਭ ਦੇ ਵਿਚਾਲੇ ਮਾਹੌਲ ਅਚਾਨਕ ਉਸ ਵੇਲੇ ਹੋਰ ਜ਼ਿਆਦਾ ਗਰਮਾ ਗਿਆ ਜਦੋਂ ਇੱਕ ਟੀਮ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਦਿੱਲੀ ਸਥਿਤ ਰਿਹਾਇਸ਼ ਤੇ ਪਹੁੰਚੀ, ਕਿਉਂਕਿ ਦਿੱਲੀ 'ਚ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਕਪੂਰਥਲਾ ਹਾਊਸ ਵਿੱਚ ਇਹ ਦਬਿਸ਼ ਚੋਣ ਕਮਿਸ਼ਨ ਦੀ ਇੱਕ ਟੀਮ ਵੱਲੋਂ ਦਿੱਤੀ ਗਈ ਸੀ। ਜੀ ਹਾਂ, ਦਿੱਲੀ 'ਚ ਭਗਵੰਤ ਮਾਨ ਦੀ ਸਰਕਾਰੀ ਰਿਹਾਇਸ਼ ਕਪੂਰਥਲਾ ਹਾਊਸ ਤੇ ਚੋਣ ਕਮਿਸ਼ਨ ਦੀ ਇੱਕ ਟੀਮ ਦੇ ਵੱਲੋਂ ਦਬਿਸ਼ ਦਿੱਤੀ ਗਈ, ਜਿਸ ਨੂੰ ਆਪ ਦੇ ਵੱਡੇ ਲੀਡਰ ਆਪ ਰੇਡ ਕਹਿੰਦੇ ਨਜ਼ਰ ਆਏ। ਚੋਣ ਕਮਿਸ਼ਨ ਦੀ ਟੀਮ ਦਾ ਕਹਿਣਾ ਹੈ ਕਿ ਉਹਨਾਂ ਦਾ ਇਸ ਥਾਂ ਤੇ ਪੈਸੇ ਵੰਡਣ ਦੀ ਸੀ ਵਿਜਿਲ ਐਪ ਜ਼ਰੀਏ ਸ਼ਿਕਾਇਤ ਮਿਲੀ ਸੀ, ਜਿਸ ਤੋਂ ਬਾਅਦ ਉਹ ਇੱਥੇ ਪਹੁੰਚੇ ਨੇ। ਪਰ ਦੱਸ ਦਈਏ ਕਿ ਟੀਮ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਪਹਿਲਾਂ ਜੂਨੀਅਰ ਅਧਿਕਾਰੀ ਤੇ ਫਿਰ ਆਰਓ ਯਾਨੀ ਕਿ ਰਿਟਰਨਿੰਗ ਆਫੀਸਰ ਇੱਥੇ ਤਾਇਨਾਤ ਸੁਰੱਖਿਆ ਮੁਲਾਜ਼ਮਾਂ ਨੂੰ ਸਮਝਾਉਂਦੇ ਨਜ਼ਰ ਆਏ, ਅੰਦਰ ਜਾਣ ਦੀ ਇਜਾਜ਼ਤ ਮੰਗਦੇ ਨਜ਼ਰ ਆਏ। ਪਰ ਦੋ ਘੰਟੇ ਇੰਤਜ਼ਾਰ ਕਰਨ ਦੇ ਬਾਵਜੂਦ ਟੀਮ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਤੇ ਟੀਮ ਨੂੰ ਵਾਪਸ ਪਰਤਣਾ ਪਿਆ।
गेट पे खड़े हैं हम लोग। अभी अंदर कह रहे पेरीफेरी में देख लीजिए, लॉक लगे थे कमरे में। We can not wait till eternity, so we are going back. है सर? आप सर ऑफिस जा रहा हूँ सर।
रिपोर्ट बनाएंगे इस पर।
हाँ सर, रिपोर्ट बनाएंगे सर।
तो आपका जो सर्च था वो खत्म हो गया?
है सर?
सर्च कर पाए आप?
नहीं हो पाया, नहीं हुआ।
ਉੱਥੇ ਹੀ ਦੂਜੇ ਪਾਸੇ ਇੱਕ ਬਿਆਨ ਹੋਰ ਵੀ ਨਿਕਲ ਕੇ ਸਾਹਮਣੇ ਆਇਆ, ਜੋ ਕਿ ਉੱਥੇ ਤਾਇਨਾਤ ਸਿਕਿਉਰਿਟੀ ਆਫੀਸਰ ਦਾ ਸੀ, ਜਿਸ 'ਚ ਇਹ ਦਾਅਵਾ ਕੀਤਾ ਗਿਆ ਕਿ ਅੱਠ ਲੋਕਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਗਈ ਸੀ, ਪਰ ਟੀਮ ਨੇ ਜਾਂਚ ਨਹੀਂ ਕੀਤੀ।
अंदर जाने दिया, परमिशन हो गई आठ आदमी की, उनको बाद में बोला हमने नहीं करना, वापस चले।
ਸੀਐਮ ਹਾਊਸ ਦੇ ਮੁਲਾਜ਼ਮਾਂ ਨੇ ਆਰਓ ਦੇ ਦਾਅਵੇ ਨੂੰ ਸਿਰੇ ਤੋਂ ਨਕਾਰ ਦਿੱਤਾ ਤੇ ਦੂਜੇ ਪਾਸੇ ਆਰਓ ਸਾਹਿਬ ਦਾ ਕਹਿਣਾ ਸੀ ਕਿ ਸਾਨੂੰ ਤਾਂ ਦੋ ਘੰਟੇ ਖੱਜਲ ਖੁਆਰ ਕਰਨ ਤੋਂ ਬਾਅਦ ਵੀ ਅੰਦਰ ਜਾਣ ਨਹੀਂ ਦਿੱਤਾ ਗਿਆ, ਸਾਨੂੰ ਬੇਰੰਗ ਵਾਪਸ ਪਰਤਣਾ ਪੈ ਰਿਹਾ ਹੈ। ਉੱਥੇ ਹੀ ਇਸ ਦਬਿਸ਼ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ aam aadmi party ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਕੀ ਕੁਝ ਕਹਿਣਾ ਹੈ, ਲਓ ਉਹ ਵੀ ਸੁਣੋ।
अच्छा, वो शरेआम पैसे बांट रहा है, प्रवेश वर्मा क्या नाम है उसका, हाँ, तो वो वो दिखता ही नहीं है, नजर ही नहीं आता इनको। वो ट्वीट करके पैसे बांटता है कि आज मैं यहां पे पैसे बांटूंगा, तो उसका तो ध्यान नहीं है। भगवंत मान के घर पे रेड कर लो, केजरीवाल के घर पे रेड कर लो, सौरभ भारद्वाज को पकड़ लो, इसको नोटिस भेज दो, इसको नो... हम ही रह गए अपराधी भाई साहब।
पंजाब के मुख्यमंत्री दिल्ली में जहां रहते हैं, कपूरथला हाउस में उनका निवास है पंजाब के मुख्यमंत्री का, उनके ऊपर शायद रेड की जा रही है। मेरे को समझ नहीं आता कि पैसे तो बीजेपी के नेता बांट रहे हैं, खुलेआम बांट रहे हैं, चादरें बांट रहे हैं, साड़ियां बांट रहे हैं, जूते बांट रहे हैं, जैकेट बांट रहे हैं, शॉल बांट रहे हैं, सोने की चेन बांट रहे हैं और रेड पंजाब के मुख्यमंत्री पे हो रही है। ये कहाँ का राज है? तो एक बार कहावत है, रामचंद्र कह गए सिया से, ऐसा कलयुग आएगा, हंस चुनेगा तो चुगेगा दाना उनका, कौवा मोती खाएगा। वही हाल हो रहा है आज हमारे देश में।
ਜੀ ਹਾਂ, ਭਾਵੇਂ ਚੋਣ ਕਮਿਸ਼ਨ ਦੀ ਟੀਮ ਨੂੰ ਬੈਰੰਗ ਪਰਤਣਾ ਪਿਆ ਹੋਵੇ, ਪਰ ਜੋ ਕੁਝ ਹੋਇਆ ਉਸ ਨੇ ਵਿਰੋਧੀਆਂ ਨੂੰ ਜ਼ਰੂਰ aam aadmi party ਨੂੰ ਘੇਰਨ ਦਾ ਮੌਕਾ ਦੇ ਦਿੱਤਾ ਹੈ। ਜੇਕਰ ਰਿਟਰਨਿੰਗ ਅਫਸਰ ਦੀ ਗੱਲ ਤੇ ਯਕੀਨ ਕਰੀਏ ਤਾਂ ਆਖਰ ਉਹ ਕਿਹੜੇ ਕਾਰਨ ਸੀ ਜਿਨ੍ਹਾਂ ਦੇ ਚਲਦਿਆਂ ਚੋਣ ਕਮਿਸ਼ਨ ਦੀ ਟੀਮ ਨੂੰ ਅੰਦਰ ਜਾਂਚ ਨਹੀਂ ਕਰਨ ਦਿੱਤੀ ਗਈ? ਕੀ ਕੁਝ ਲੁਕਾਇਆ ਜਾ ਰਿਹਾ ਹੈ? ਤੇ ਜੇਕਰ ਟੀਮ ਨੂੰ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਗਈ ਤਾਂ ਟੀਮ ਕੀ ਬਿਨਾਂ ਜਾਂਚ ਕੀਤੇ ਹੀ ਵਾਪਸ ਪਰਤੀ? ਦੱਸੋ ਕੀ ਸਮਝੀਏ? ਦਿੱਲੀ ਤੋਂ ਹਰਪ੍ਰੀਤ ਬੰਦੇਸ਼ਾ ਦੀ ਰਿਪੋਰਟ।